ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਗਰ ਜੈਪੁਰਾ ਦੇ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸੰਬੰਧ ਵਿੱਚ ਵਿਸ਼ਾਲ ਨਗਰ ਕੀਰਤਨ ਪੰਜਾਂ ਪਿਆਰਿਆਂ ਦੀ ਅਗਵਾਈ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਕੱਢਿਆ ਜਾ ਰਿਹਾ ਹੈ। ਬਹੁਤ ਹੀ ਸੰਗਤਾਂ ਵਿੱਚ ਉਤਸ਼ਾਹ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀਓ, ਆਪ ਜੀ ਦੇ ਚਰਨ ਕਮਲਾਂ ਦਾ ਓਟ ਆਸਰਾ ਤੱਕਦੇ ਹਾਂ। ਤਹੀ ਪ੍ਰਤਾਪ ਹਮਾਰਾ ਭਇਓ, ਪਟਨਾ ਸ਼ਹਿਰ ਵਿਖੇ ਭਵ ਲਇਓ ਦੇ ਬਚਨਾਂ ਅਨੁਸਾਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਆਪ ਜੀ ਦੇ ਪ੍ਰਕਾਸ਼ ਦਿਹਾੜਿਆਂ ਦੀਆਂ ਖੁਸ਼ੀਆਂ ਅੰਦਰ ਨਗਰ ਕੀਰਤਨ ਦੀ ਆਰੰਭਤਾ ਦੀ ਆਪ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ ਜੋਦੜੀ ਹੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ
ਭਲਾ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਤੇ ਮੈਂ ਵਾਰ ਵਾਰ। ਵੰਦਨ ਅਨਕ ਵਾਰ, ਡੰਡਉਤ ਬੰਦਨ ਅਨਕ। ਧਰ ਚਰਨਾਂ ਤੇ ਮੈਂ, ਚਰਨਾਂ ਤੇ ਮੈਂ ਵਾਰ ਵਾਰ ਪ੍ਰਣਾਮ। ਕਲਗੀਧਰ ਦੇ ਚਰਨਾਂ ਤੇ ਮੈਂ ਵਾਰ ਵਾਰ। ਡੋਲਣ ਤੇਰਾ ਕੋ, ਡੋਲਣ ਤੇਰਾ ਕੋ ਪ੍ਰਭੂ, ਡੋਲਣ ਤੇਰਾ ਕੋ ਪ੍ਰਭੂ। ਨਾਨਕ ਦੇ ਘਰ ਆਸਾ, ਵਾਰ ਵਾਰ ਪ੍ਰਣਾਮ ਕਰਾਂ। ਕਲਗੀਧਰ ਦੇ ਚਰਨਾਂ ਤੇ ਮੈਂ ਵਾਰ ਵਾਰ ਪ੍ਰਣਾਮ ਕਰਾਂ। ਕਲਗੀਧਰ ਦੇ ਚਰਨਾਂ ਤੇ ਮੈਂ ਵਾਰ ਵਾਰ ਪ੍ਰਣਾਮ ਕਰਾਂ। ਕਲਗੀਧਰ ਦੇ ਚਰਨਾਂ ਤੇ ਮੈਂ ਵਾਰ ਵਾਰ, ਜੀ ਕਲਗੀਧਰ ਦੇ ਚਰਨਾਂ ਤੇ ਮੈਂ ਵਾਰ ਵਾਰ ਪ੍ਰਣਾਮ ਕਰਾਂ। ਆਇਆ ਦੁਨੀਆ ਦੇ ਤਾਰਨੇ ਨੂੰ। ਹੇਮਕੁੰਟ ਦਾ ਤਪਸਵੀ ਆਇਆ ਦੁਨੀਆ ਦੇ ਤਾਰਨੇ। ਹੇਮਕੁੰਟ ਦਾ ਤਪਸਵੀ ਆਇਆ ਦੁਨੀਆ ਦੇ।
ਕੁੰਟ ਦਾ ਤਪਸਵੀ ਆਇਆ ਦੁਨੀਆ ਦੇ ਤਾਰਨੇ ਨੂੰ।
ਹੇਮਕੁੰਟ ਦਾ ਤਪਸਵੀ।
ਪਿਆਰੇ ਜੀ, ਦੁਨੀਆ ਦੇ ਤਾਰਨੇ ਨੂੰ, ਪਿਆਰਿਓ, ਦੁਨੀਆ ਦੇ ਤਾਰਨੇ ਨੂੰ।
ਦੁਨੀਆ ਦੇ ਜਿਨ੍ਹਾਂ ਨੇ ਆ ਕੇ ਜੱਗ ਤਾਰਿਆ, ਧੰਨ ਧੰਨ ਹੈ ਉਹਨਾਂ ਦਾ ਜੱਗ ਆਉਣਾ। ਜਿਨ੍ਹਾਂ ਨੇ ਆ ਕੇ ਜੱਗ ਆਉਣਾ, ਜਿਨ੍ਹਾਂ ਨੇ ਆ ਕੇ ਜੱਗ।
ਉਹਨਾਂ ਦਾ ਜੱਗ ਆਉਣਾ, ਜਿਨ੍ਹਾਂ ਨੇ ਆ ਕੇ ਜੱਗ ਤਾਰਿਆ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਾਣੇ ਅਲਿਆ ਘਰ ਵਾਲਾ ਲੱਗਣੇ ਦੀ ਅੱਜ ਨਾਰੇ।
ਦਸਵੇਂ ਪਿਤਾ ਨਾ ਜਗਤ ਵਿੱਚ ਆਉਂਦਾ, ਰਾਜ ਹੁੰਦਾ ਮੁਗਲਾਂ ਦਾ। ਦਸਵੇਂ ਪਿਤਾ ਨਾ।
ਪਿਆਰ ਮੰਗਾਂ, ਆ ਸੰਗਤ ਦੇ ਚਰਨਾਂ ਦਾ ਪਿਆਰ ਮੰਗਾਂ।
ਪਰਮ ਪਿਤਾ ਪਰਮਾਤਮਾ, ਕਣ ਕਣ ਤੇਰਾ ਵਾਸ, ਕਰਨ ਕਰਾਵਣਹਾਰ ਤੂੰ, ਸਭ ਕੁਝ ਤੇਰੇ ਪਾਸ। ਅੰਗ ਸੰਗ ਤੈਨੂੰ ਵੇਖ ਕੇ ਅਣਖੀ ਕਰੇ ਅਰਦਾਸ। ਤੂੰ ਸ਼ਾਹਾਂ ਦਾ ਸ਼ਹਿਨਸ਼ਾਹ, ਮੈਂ ਦਾਸਾਂ ਦਾ ਦਾਸ।
ਹੋ ਲੈਂਦੇ ਜੈਕਾਰਾ ਅਵਤਾਰ ਦਸਵੇਂ ਜੀ ਦਾ, ਮੋਮਨ ਹੋਵਦੇ ਹਿੰਦੂ ਅਖਵਾਉਣ ਵਾਲੇ। ਅੱਲਾ ਦਿੱਤਾ ਤਾਂ ਖਾਨ ਹੁਸੈਨ ਹੁੰਦੇ, ਨਾਮ ਆਤਮਾ ਰਾਮ ਪਰਾਉਣ ਵਾਲੇ। ਜਾਂਦੇ ਮੱਕੇ ਮਦੀਨੇ ਦੀਆਂ ਜ਼ਿਆਰਤਾਂ ਨੂੰ, ਹਿੰਦੂ ਤੀਰਥੀ ਜਾਏ ਕੇ ਨਹਾਉਣ ਵਾਲੇ। ਹਰੀ ਸਿੰਘਾ ਉਹ ਹੋਣਗੇ ਨਰਕ ਗਾਮੀ, ਐਸੇ ਗੁਰਾਂ ਨੂੰ ਦਿਲੋਂ ਭੁਲਾਉਣ ਵਾਲੇ, ਐਸੇ ਗੁਰਾਂ ਨੂੰ ਦਿਲੋਂ ਭੁਲਾਉਣ ਵਾਲੇ।
ਉਹ ਜਦ ਹਿੰਦ ਚ ਮੁਗਲਾਂ ਨੇ ਚੁੱਕੀ ਅੱਤ ਜ਼ੁਲਮ ਦੀ ਭਾਰੀ, ਸਾਡੇ ਹੇਮਕੁੰਟ ਨੂੰ ਜੀ ਕੀਤੀ ਮਾਤ ਲੋਕ ਦੀ ਤਿਆਰੀ। ਸਾਡੇ ਹੇਮਕੁੰਟ ਨੂੰ ਜੀ ਕੀਤੀ ਮਾਤ ਲੋਕ ਦੀ ਤਿਆਰੀ।
ਉਹ ਪਾ ਕੇ ਵਰ ਈਸ਼ਵਰ ਤੋਂ ਰਸਤਾ ਮਾਤ ਲੋਕ ਦਾ ਫੜਿਆ, ਵਾਲੀ ਦੋ ਦੁਨੀਆ ਦਾ ਪਟਨੇ ਸੱਚ ਚੰਦਰਮਾ ਚੜ੍ਹਿਆ, ਵਾਲੀ ਦੋ ਦੁਨੀਆ ਦਾ ਪਟਨੇ ਸੱਚ ਚੰਦਰਮਾ ਚੜ੍ਹਿਆ।
ਉਹ ਸੱਤੇ ਪੋਤੇ ਨੂੰ ਆ ਗਏ ਰਚਨ ਪੰਥ ਦੇ ਮੋਢੀ, ਘਰ ਤੇਗ ਬਹਾਦਰ ਦੇ ਗੁਜਰੀ ਕੁੱਖੋਂ ਜਾਏ ਸੋਢੀ। ਘਰ ਤੇਗ ਬਹਾਦਰ ਦੇ ਗੁਜਰੀ ਕੁੱਖੋਂ ਜਾਏ ਸੋਢੀ।
ਪਟਣੇ ਆ ਪਟਣਾ ਦਾ ਬੇੜਾ ਪੁਰਖ ਅਕਾਲ ਦਾ ਖੜਿਆ, ਵਾਲੀ ਦੋ ਦੁਨੀਆ ਦਾ ਪਟਨੇ ਸੱਚ ਚੰਦਰਮਾ ਚੜ੍ਹਿਆ, ਵਾਲੀ ਦੋ ਦੁਨੀਆ ਦਾ ਪਟਨੇ ਸੱਚ ਚੰਦਰਮਾ ਚੜ੍ਹਿਆ।
ਓ ਪੱਟਣੀ ਜੜ ਜ਼ੁਲਮਾਂ ਦੀ, ਫੜ ਕੇ ਹੱਥ ਧਰਮ ਦਾ ਖੰਡਾ, ਜੋ ਜ਼ੁਲਮ ਔਰੰਗੇ ਦਾ, ਬਾਹਰ ਸਰਬੰਸ ਕਰਨਗੇ ਠੰਡਾ। ਜੋ ਜ਼ੁਲਮ ਔਰੰਗੇ ਦਾ, ਬਾਹਰ ਸਰਬੰਸ ਕਰਨਗੇ ਠੰਡਾ।
ਰੱਖ ਪੰਥ ਖਾਲਸੇ ਨੂੰ ਕਰਨਾ ਸਰ ਮੋਰਚਾ ਅੜਿਆ, ਬਾਲੀ ਦੋ ਦੁਨੀਆ ਦਾ, ਪਟਨੇ ਸੱਚ ਚੰਦਰਮਾ ਚੜ੍ਹਿਆ।